ਅੱਜ ਸੱਜਣੋ ਆਪਾਂ ਪਹੁੰਚੇ ਹਾਂ ਲੱਖੇ ਪਿੰਡ ਦੇ ਵਿੱਚ, ਤੇ ਤੁਸੀਂ ਸਮਝੋਗੇ ਕਿ ਮੈਂ ਪਤਾ ਨਹੀਂ ਚੀਨ ਤੁਰਿਆ ਫਿਰਦਾ ਤੇ ਪਤਾ ਨਹੀਂ ਜਾਪਾਨ ਤੁਰਿਆ ਫਿਰਦਾ। ਆਪਣੇ ਪਿੰਡਾਂ ਵਾਲੇ ਲੋਕ ਜਿਹੜੇ ਘੱਟੇ ਦੀ ਖੇਤੀ ਕਰਦੇ ਹੁੰਦੇ ਸੀ, ਉਹ ਬੰਦੇ ਯਾਰ ਐਰੋਪੋਨਿਕ ਵਿਧੀ ਨਾਲ ਆਲੂ ਪੈਦਾ ਕਰ ਰਹੇ ਆ। ਯਾਰ ਇੱਕ ਪਿੰਡ ਦੇ ਵਿੱਚੋਂ ਉੱਠਿਆ ਨੌਜਵਾਨ ਜਿਹੜਾ ਖੇਤੀ ਕਰਦਾ ਸੀ, ਘੱਟੇ ਦੀ ਖੇਤੀ ਕਰਦਾ ਹੁੰਦਾ ਸੀ, ਜਿਵੇਂ ਸਾਡੇ ਬਜ਼ੁਰਗ ਕਹਿ ਦਿੰਦੇ ਹੁੰਦੇ ਸੀ ਵੀ ਇਹ 'ਚ ਤਾਂ ਘੱਟਾ ਹੀ ਹੈ, ਅਤੇ ਉਹ ਬੰਦਾ ਆਪਦੇ ਆਲੂਆਂ ਦੇ ਸ਼ੌਂਕ ਨੂੰ ਇਸ ਜਗ੍ਹਾ ਤੱਕ, ਇਸ ਮੁਕਾਮ ਤੱਕ ਲੈ ਗਿਆ, ਇਸ ਲੈਵਲ ਤੱਕ ਲੈ ਗਿਆ ਕਿ ਉਹ ਬੰਦਾ ਅੱਜ ਐਰੋਪੋਨਿਕ ਲੋ ਲੈਬ ਲਾਈ ਬੈਠਾ। ਕਿਸਾਨੀ ਤੋਂ ਵਿਗਿਆਨੀ ਤੱਕ ਦਾ ਸਫ਼ਰ ਕੀਤਾ ਗੱਭਰੂ ਨੇ। ਵੀਡੀਓ ਤਾਂ ਤੁਸੀਂ ਆਪਣੇ ਆਪ ਸ਼ੇਅਰ ਵੀ ਕਰ ਦੇਣੀ ਆ ਤਾਂ ਜੋ ਲੋਕਾਂ ਨੂੰ ਪ੍ਰੇਰਨਾ ਮਿਲੇ। ਜਿੱਥੇ ਡਾਕਟਰ ਰੱਖੇ ਆ, ਜਿੱਥੇ ਮਾਹਰ ਮੁੰਡੇ ਕੁੜੀਆਂ ਇੱਕ ਇੱਕ ਬੂਟੇ ਦੀ ਸੇਵਾ ਕਰਦੇ ਆ, ਉਹਨੂੰ ਵਾਇਰਸ ਫਰੀ ਕਿਵੇਂ ਆਲੂ ਦੀ ਨਵੀਂ ਜਨਰੇਸ਼ਨ ਪੈਦਾ ਕਰਨੀ ਆ, ਕਿਵੇਂ ਟਿਊਬਰ ਪੈਦਾ ਕਰਨਾ, ਫਿਰ ਟਿਊਬਰ ਪੈਦਾ ਕਰਕੇ ਫਿਰ ਉਹਨੂੰ ਕਿਵੇਂ ਖੇਤਾਂ ਦੇ ਵਿੱਚ ਜੀ ਜ਼ੀਰੋ ਪੈਦਾ ਕਰਕੇ G one, G two, G three ਕਿਵੇਂ ਪੈਦਾ ਕਰਨਾ। ਉਵੇਂ ਹੀ ਆਹ ਦੇਖੋ ਨੈੱਟ ਵੀ ਖੇਤਾਂ ਦੇ ਵਿੱਚ ਲਾਇਆ ਹੋਇਆ, ਇਹ ਨੈੱਟ ਦੇ ਵਿੱਚ ਵੀ ਆਲੂ ਪੈਦਾ ਕਰਦਾ, ਬਹੁਤ ਸਾਰੀਆਂ ਨਸਲਾਂ ਪੈਦਾ ਕਰਦਾ। ਘੱਟੋ ਘੱਟ ਮਤਲਬ ਸੌ ਕਿੱਲੇ ਤੋਂ ਉੱਪਰ ਦੀ ਖੇਤੀ ਕਰਦਾ, ਨਵੀਆਂ ਆਲੂ ਦੀਆਂ ਜਨਰੇਸ਼ਨਾਂ ਦੀ ਖੇਤੀ ਕਰਦਾ। ਅਤੇ ਸਾਡੇ ਇਲਾਕੇ ਦੇ ਵਿੱਚ ਤਾਂ ਇਹਦੀ ਬਹੁਤ ਜ਼ਿਆਦਾ ਬੰਦੇ ਦੀ ਸਹੂਲਤ ਆ, ਬਹੁਤ ਸਹੂਲਤ ਆ ਸਾਨੂੰ ਤਾਂ। ਆਜੋ ਮੈਂ ਤੁਹਾਨੂੰ ਸਾਰੇ ਤਜਰਬੇ ਸੁਣਾਉਣਾ, ਸੁਣਿਓ ਗੱਲਾਂ ਗੌਰ ਨਾਲ, ਬਹੁਤ ਕੰਮ ਦੀਆਂ ਗੱਲਾਂ ਕੀਤੀਆਂ।
ਲੈ ਵੀ ਸੱਜਣੋ, ਅੱਜ ਆਲੂ ਦੇ ਕਿਸਾਨਾਂ ਵਾਸਤੇ ਬਹੁਤ ਇਨਫੋਰਮੇਸ਼ਨ ਵਾਲੀ ਵੀਡੀਓ ਆ। ਮੇਰੇ ਨਾਲ ਬਾਈ ਲੱਖੇ ਪਿੰਡ ਤੋਂ ਖੜਾ ਗੁਰਦੀਪ ਸਿੰਘ। ਗੁਰਦੀਪ ਸਿੰਘ ਬਾਈ ਉਹ ਬੰਦਾ ਜਿਹੜਾ ਸੱਜਣ ਇੱਕ ਰਿਸਰਚਰ ਆ, ਇੱਕ ਕਿਸਾਨ ਆ ਤੇ ਬਹੁਤ ਸਾਰੀਆਂ ਵੈਰਾਈਟੀਆਂ ਨੂੰ ਜੀ ਜ਼ੀਰੋ ਨੂੰ ਡਿਵੈਲਪ ਕਰਦਾ। ਇਹਨਾਂ ਕੋਲੇ ਲੈਬ ਵੀ ਲੱਗੀ ਹੋਈ ਆ, ਲੈਬ ਕਹਿ ਸਕਦੇ ਆ ਬਾਈ ਜੀ ਉਹਨਾਂ ਨੂੰ, ਐਰੋਪੋਨਿਕ ਲੈਬ ਲੱਗੀ ਹੋਈ ਆ ਤੇ ਨਾਲ ਇਹਨਾਂ ਦਾ ਆ ਇਧਰਲੇ ਪਾਸੇ ਨੈੱਟ ਵੀ ਲਾਇਆ ਹੋਇਆ।
ਹਾਂ, ਐਰੋਪੋਨਿਕ ਲੈਬ, ਲੈਬ ਨੈਟ ਹਾਊਸ।
ਬਹੁਤ ਸਾਰੀ ਖੇਤੀ ਦੇ ਵਿੱਚ ਆਲੂ ਲੱਗੇ ਹੁੰਦੇ ਆ, ਪਰ ਅੱਜ ਜਿਹੜੀ ਤੁਹਾਨੂੰ ਜਾਣਕਾਰੀ ਦੇਣ ਲੱਗਿਆ ਨਾ ਕਿ ਕਿਹੜੀਆਂ ਵੈਰਾਈਟੀਆਂ ਕੀ ਕਿਹੜੇ ਕੰਮ ਦੀਆਂ, ਕਿਹੜੀਆਂ ਲਾਉਣੀਆਂ ਚਾਹੀਦੀਆਂ, ਕਿਹੜੀਆਂ ਨਹੀਂ ਲਾਉਣੀਆਂ ਚਾਹੀਦੀਆਂ, ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਅੱਜ ਸਾਰੇ ਆਲੂਆਂ ਵਾਲੇ ਕਿਸਾਨ ਆ ਜਿਹੜੀ ਮੇਰੀ ਜਾਣਕਾਰੀ ਨੂੰ ਧਿਆਨ ਨਾਲ ਸੁਣਿਓ, ਸ਼ੇਅਰ ਵੀ ਕਰਿਓ, ਕਿਉਂਕਿ ਨਵੇਂ ਬੱਚਿਆਂ ਨੇ ਆਲੂ ਲਾਉਣ ਲੱਗਣਾ ਹੁੰਦਾ। ਆਲੂ ਦੀ ਖੇਤੀ ਆ ਜਿਹੜੀ ਕਮਾਈ ਦਿੰਦੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਹਾਂ ਜਾਣਕਾਰੀ ਤੋਂ ਬਿਨਾਂ ਇੱਥੇ ਬੰਦਾ ਫੇਲ ਵੀ ਹੋ ਜਾਂਦਾ। ਆਪਾਂ ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਦੀਪ ਬਾਈ, ਤੇਰੀਆਂ ਵੀਡੀਓ ਬਹੁਤ ਚੱਲਦੀਆਂ, ਲੋਕ ਰਿਸਪੈਕਟ ਬਹੁਤ ਦਿੰਦੇ ਆ ਤੁਹਾਨੂੰ, ਹਨਾ?
ਹਾਂਜੀ, ਧੰਨਵਾਦ ਜੀ, ਤੁਹਾਡਾ ਬਹੁਤ ਯੋਗਦਾਨ ਆ ਵੀਰੇ। ਤੁਸੀਂ ਆਏ, ਤੁਸੀਂ ਇੰਟਰਸਟ ਕਰਦੇ ਆ ਮੇਰੇ ਏਰੀਏ ਦਾ, ਤੁਹਾਨੂੰ ਪਤਾ ਕਿ ਕਿੱਦਾਂ ਦਾ ਕਾਰੋਬਾਰ ਆਪਣਾ, ਤੁਸੀਂ ਸਭ ਜਾਣਦੇ ਹੋ, ਪਰ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ।
ਹੂੰ ਪਹਿਲੀ ਵਾਰ ਜਦੋਂ ਤੁਸੀਂ ਮੈਨੂੰ ਵੀਡੀਓ ਕਰਨ ਲਈ ਕਿਹਾ ਸੀ ਤਾਂ ਤੁਹਾਨੂੰ ਕਹਿਤਾ ਸੀ ਵੀ ਬਾਈ ਜੇ ਜ਼ਿਮੀਂਦਾਰ ਕਹਿਣਗੇ ਤਾਂ ਯਾਰ ਮੈਂ ਤੇਰੀ ਵੀਡੀਓ ਕਰੂੰਗਾ, ਯਾਰ ਨਹੀਂ ਮੈਂ ਤੇਰੀ ਵੀਡੀਓ ਨਹੀਂ ਕਰੂੰਗਾ, ਹਨਾ?
ਬਿਲਕੁਲ ਨਹੀਂ ਕਰਨੀ,
ਤਾਂ ਫਿਰ ਜ਼ਿਮੀਂਦਾਰਾਂ ਨੇ ਆਖਿਆ ਕਿ ਹਾਂ ਯਾਰ ਬੰਦੇ ਦੀ ਵੀਡੀਓ ਕਰ ਰਹੇ ਤਾਂ ਬੰਦੇ ਦਾ ਵੀ ਬਹੁਤ ਵਧੀਆ ਹੁੰਦਾ, ਹਨਾ?
ਬਿਲਕੁਲ
ਫਿਰ ਉਸ ਤੋਂ ਬਾਅਦ ਮਾਲਕ ਦੀ ਕਿਰਪਾ ਨਾਲ ਜ਼ਿਮੀਂਦਾਰਾਂ ਨੇ ਤੁਹਾਨੂੰ ਆਹ ਸਾਰੇ ਸਿਸਟਮ ਦਾ ਮਾਲਕ ਬਣਾਤਾ, ਹਨਾ ਬਾਈ?
ਮਾਲਕ ਬਣਾਤਾ ਜੀ, ਬਿਲਕੁਲ ਜੀ।
ਆਹ ਬਾਈ ਨੈਟ ਲੱਗਿਆ, ਪਹਿਲਾਂ ਆਪਾਂ ਜਾਣਕਾਰੀ ਇੱਥੋਂ ਹੀ ਸ਼ੁਰੂ ਕਰੀਏ।
ਹਾਂਜੀ ਹਾਂਜੀ ਸਰ।
ਬੜੀਏ ਅੰਦਰ ਆ ਜਾਓ। ਇਹ ਚ ਦੱਸੋ ਮੈਨੂੰ ਇਹ ਚ ਕੀ ਲਾਇਆ ਤੁਸੀਂ? ਵੜ ਸਕਦੇ ਆ ਇਹਨੂੰ, ਕੋਈ ਕੋਈ ਪ੍ਰੋਬਲਮ ਤਾਂ ਨਹੀਂ
ਹਾਂਜੀ, ਆਪਾਂ ਵੜ ਸਕਦੇ ਹਾਂ, ਦੋਨੇ ਜਾਣੇ ਵੜ ਸਕਦੇ ਹਾਂ ਵੈਸੇ।
ਜੀ?
ਹਾਂਜੀ, ਕੋਈ ਗੱਲ ਨਹੀਂ, ਕਿਉਂਕਿ ਆਪ ਹਾਂ ਬਸ।
ਠੀਕ ਆ, ਕੋਈ ਸੇਫਟੀ ਦਾ ਧਿਆਨ। ਅੱਛਾ ਐਵੇਂ ਕਰਕੇ ਆ ਜਾ ਪ੍ਰੀਤ, ਲੰਘਿਆ ਬਾਈ, ਆ ਜਾ, ਲੰਘਿਆ ਪੁੱਤ, ਆ ਜਾਓ, ਆ ਜਾਓ ਮੇਰੇ ਸ਼ੇਰ, ਆ ਜਾਓ। ਲੈ ਗੁਰਦੀਪ ਸਿੰਘ, ਇਹ ਯਾਰ ਨਿੱਕੇ ਨਿੱਕੇ ਜਿਹੇ ਬੂਟੇ ਲਾਏ ਪਏ ਆ ਯਾਰ, ਹੈਂ ਬਾਈ?
ਇਹ ਵੀਰ ਜੀ ਟਿਸ਼ੂ ਲਾਇਆ, ਜਿਸ ਤਰ੍ਹਾਂ ਆਪਾਂ ਉੱਥੇ ਲਾਉਨੇ ਆਂਗੇ ਐਰੋਪੋਨਿਕ ਦੇ ਵਿੱਚ ਲਾਉਨੇ ਆ ਨਾ, ਉਸੇ ਤਰ੍ਹਾਂ ਹੀ।
ਹਾਂਜੀ, ਹਵਾ 'ਚ।
ਹਾਂਜੀ, ਇਹ ਜ਼ਮੀਨ ਦੇ ਵਿੱਚ ਵੀ ਮਤਲਬ ਕੰਟਰੋਲ ਕੰਡੀਸ਼ਨ ਦੇ ਵਿੱਚ ਹੀ ਲੱਗਦੇ ਆ ਨੈਟ ਹਾਊਸ ਦੇ ਵਿੱਚ।
ਅੱਛਾ ਜੀ,
ਆਪਣਾ ਜਿਹੜਾ ਇਹ ਨੈਟ ਹਾਊਸ ਆ ਹਾਊਸ ਹੈਗਾ, ਇਹ ਆਪਣਾ ਮਤਲਬ ਇੱਕ ਆਰਜੀ ਤੌਰ ਤੇ ਲਾਇਆ ਹੋਇਆ।
ਹੂੰ, ਠੀਕ ਆ, ਠੀਕ ਆ।
ਹਾਂਜੀ, ਇਸ ਕੰਡੀਸ਼ਨ ਦੇ ਵਿੱਚ ਆਪਾਂ ਟਿਊਬਰ ਤਿਆਰ ਕਰਨਾ ਜੀ ਜ਼ੀਰੋ
ਹੂੰ, ਜੀ ਜ਼ੀਰੋ। ਇਹ ਅਸੀਂ ਟਿਸ਼ੂ ਲਿਆ ਕੇ ਲਾਇਆ, ਕੱਲਾ ਕੱਲਾ ਬੂਟਾ, ਕੱਲਾ ਕੱਲਾ ਬੂਟਾ, ਉਹ ਜਿਹੜਾ ਬਾਲਾਂ ਵਰਗਾ ਹੁੰਦਾ, ਬਾਲਾਂ ਵਰਗਾ ਉਹ ਲਿਆ ਕੇ ਲਾਤਾ।
ਟਿਸ਼ੂ ਇੱਥੇ ਆ ਬੂਟਾ, ਬਿਲਕੁਲ ਜੀ, ਵਾਲਾਂ ਵਰਗਾ ਹੁੰਦਾ।
ਤੇ ਇਹ ਕਿਹੜੇ ਕਿਹੜੀ ਵੈਰਾਈਟੀ ਦਾ ਲੱਗਿਆ ਹੋਇਆ ਹੈ?
ਆਪਣੇ ਕੋਲੇ ਵੀਰ ਜੀ ਡਾਇਮੰਡ ਵੀ ਲੱਗਿਆ ਹੋਇਆ ਜੀ,
ਅੱਛਾ ਜੀ,
ਤੇ ਐਲ ਆਰ ਵੀ ਲੱਗਿਆ ਜੀ, ਤੇ ਆਪਣੇ ਕੋਲੇ ਫਰਾਈ ਓਮ ਵੀ ਲੱਗਿਆ ਜੀ।
ਹੂੰ, ਅੱਛਾ।
ਹਾਂਜੀ
ਇਹ ਆ ਆਹਾ ਜਿਹੜੇ ਜਿੰਨਾ ਬਾਈ ਆਹਾ ਨੈਟ ਤੇ ਅੰਦਰ ਤਿਆਰ ਹੋ ਜਾਊਗਾ, ਇਹ ਇਹ ਤਾਂ ਸਿਰਫ ਤੁਹਾਡੇ ਲਈ ਹੀ ਹੋਊਗਾ ਕਿ ਇਹ ਇਹ ਚੋਂ ਕਿਸਾਨ ਨੂੰ ਮਿਲ ਜੂਗਾ?
ਹਾਂਜੀ ਹਾਂਜੀ, ਨਹੀਂ ਦੇ ਦਿਆਂਗੇ ਜੀ ਕਿਸਾਨ ਨੂੰ, ਨੈਟ ਹਾਊਸ ਵਾਲਾ ਵੀ ਦਿੰਨੇ ਆ ਜੀ ਅਸੀਂ।
ਦੇ ਦਿੰਨੇ ਆ।
ਹਾਂ, ਦੇ ਦਿੰਨੇ ਆ ਜੀ, ਦੇਵਾਂਗੇ ਜੀ।
ਜੇ ਜੇ ਕੋਈ ਕਿਸਾਨ ਮਤਲਬ ਟਿਊਬਰ ਜਿਹੜਾ ਇਹ ਤੋਂ ਟਿਊਬਰ ਬਣੂਗਾ, ਇਹ ਜਿਹੜੇ ਕੋਈ ਟਿਊਬਰ ਲੈਣਾ ਚਾਹੂਗਾ ਲੈ ਸਕਦਾ।
ਹਾਂਜੀ, ਟਿਊਬਰ ਬਣੂਗਾ ਜੀ ਇਹ ਤੋਂ। ਹਾਂਜੀ, ਲੈ ਸਕਦਾ ਜੀ।
ਕਿੰਨਾ ਚਿਰ ਪਹਿਲਾਂ ਤੁਹਾਨੂੰ ਦੱਸਣਾ ਪਊਗਾ, ਕਿਉਂਕਿ ਇਹ ਤਾਂ ਸੀਮਤ ਜੀ ਮਤਲਬ?
ਦੇਖੋ ਜੀ, ਸਾਡੇ ਕੋਲੇ ਮਤਲਬ ਹੁਣ ਨੈਟ ਹਾਊਸ ਦਾ ਹੀ ਟਿਊਬਰ ਰਹਿ ਗਿਆ ਜਿਹੜਾ ਅਸੀਂ ਕੁਛ ਸੇਲ ਕਰਨਾ, ਬਾਕੀ ਜਿਹੜਾ ਐਰੋਪੋਨਿਕ ਦਾ ਮਤਲਬ ਸੇਲ ਕਰਨਾ ਜਿੰਨਾ ਕੁ ਅਸੀਂ ਕਰਤਾ, ਤੇ ਕੁਛ ਕੁ ਵੈਰਾਈਟੀਆਂ ਹੈਗੀਆਂ ਜਿਹੜੀਆਂ ਸਾਡੇ ਕੋਲੇ ਹੈਗੀਆਂ ਨੇ, ਅਸੀਂ ਆਪ ਦਾ ਜ਼ਿਆਦਾ ਮਤਲਬ ਮਲਟੀਪਲਾਈ ਕਰਕੇ ਵੇਚਦੇ ਹਾਂ ਜੀ ਅੱਗੇ।
ਜੀ। ਹੂੰ, ਠੀਕ ਆ।
ਹਾਂਜੀ
ਤੇ ਆਹ ਬਾਈ ਇਹਦਾ ਨਿਆਣਾ ਬਹੁਤ ਆ ਯਾਰ, ਨਿੱਕਾ ਬਹੁਤ ਆ ਹਜੇ ਲੈ, ਇਹ ਇਹ ਹੋ ਜੂ?
ਹਾਂਜੀ ਹਾਂਜੀ ਹਾਂਜੀ, ਹੋ ਜਾਣਾ ਜੀ ਇਹਨੇ, ਬਹੁਤ ਵਧੀਆ। ਹਜੇ ਪੰਦਰਾਂ ਦਿਨ ਹੋਏ ਆ ਜੀ ਇਹਨਾਂ ਨੂੰ ਲਾਇਆ ਨੂੰ।
ਤੇ ਇਹਨੂੰ ਨੈੱਟ ਕਾਹਤੋਂ ਲਾਇਆ ਬਾਈ? ਇਹ ਨੈੱਟ ਦਾ ਇਹਨੂੰ ਕੀ ਡਿੱਕਾ ਜਦੋਂ ਇਹਨੂੰ ਕਲਾਈਮੇਟ ਤਾਂ ਸਾਰਾ ਦੇਤਾ?
ਦੇਖੋ ਹਾਂਜੀ,
ਇਹ ਆ ਆ ਕਾਹਤੋਂ ਨੈੱਟ ਕਾਹਤੋਂ ਲਾਤਾ ਇਹਨੂੰ?
ਨੈਟ ਵੀਰ ਜੀ ਜਿਵੇਂ ਵਾਈਟ ਫਲਾਈ, ਤੇਲਾ ਵਗੈਰਾ ਕੋਈ ਕੀਟ ਆਉਂਦੇ ਨੇ ਜਿਹੜੇ ਕਿ ਉਹ ਆਉਣੇ ਨਹੀਂ ਚਾਹੀਦੇ ਜੀ। ਜੇ ਆਪਾਂ ਟਿਸ਼ੂ ਲਾਉਨੇ ਆ ਤਾਂ ਕੰਟਰੋਲ ਕੰਡੀਸ਼ਨ ਦੇ ਵਿੱਚ ਹੀ ਪੈਦਾ ਹੋਣਾ।
ਹੂੰ
ਕੋਕੋ ਪੀਟ ਚ ਕਰ ਲਓ, ਜ਼ਮੀਨ ਚ ਕਰ ਲਓ, ਐਰੋਪੋਨਿਕ ਚ ਕਰ ਲਓ,
ਇਹਨੂੰ ਕੋਈ ਵਾਇਰਸ ਮਤਲਬ ਬਾਹਰਲੀ ਦੁਨੀਆ ਦਾ ਇਹਨੂੰ ਕੋਈ ਪਰਾਜੀਵੀ ਆਉਣਾ ਨਹੀਂ ਚਾਹੀਦਾ ਇੱਥੇ, ਤਾਂ ਕਰਕੇ ਨੈੱਟ ਲਾਇਆ,
ਨਹੀਂ ਆਉਣਾ ਨਹੀਂ ਚਾਹੀਦਾ ਜੀ। ਤਾਂ ਨੈਟ ਕਰ ਲਾਇਆ ਜੀ, ਇੰਨਾ ਖਰਚਾ ਕਰ।
ਤਾਂ ਇੰਨਾ ਖਰਚਾ ਕੀਤਾ। ਤੇ ਇਹਦੇ ਨਾਲ ਥੋੜਾ ਟੈਂਪਰੇਚਰ ਦਾ ਫਰਕ ਨਹੀਂ ਪੈਂਦਾ ਹੋਊਗਾ ਅੰਦਰ?
ਨਹੀਂ ਜੀ, ਟੈਂਪਰੇਚਰ ਦਾ ਨਹੀਂ ਫਰਕ ਪੈਂਦਾ ਕੋਈ ਬਹੁਤਾ ਨਹੀਂ ਫਰਕ ਪੈਂਦਾ।
ਬਾਹਲਾ ਨਹੀਂ ਪੈਂਦਾ, ਬਾਹਲਾ ਨਹੀਂ ਪੈਂਦਾ।
ਹਾਂਜੀ ਹਾਂ, ਬਹੁਤਾ ਫਰਕ।
ਤੇ ਕੋਈ ਜਿਹੜੀ ਆਪਾਂ ਨੂੰ ਸਲਾਬ ਆ ਉਹਦਾ ਵੀ ਨਹੀਂ ਫਰਕ ਪੈਂਦਾ ਇੰਨਾ ਪੈਂਦਾ? ਜਾਲੀ ਵਿੱਚ ਦੀ ਲੰਘਦੀ ਆ ਸਾਰੀ ਜਿੰਨੀ ਕੁ ਇਹਨੂੰ ਚਾਹੀਦੀ ਹੈ।
ਹਾਂਜੀ ਹਾਂਜੀ, ਸਾਰਾ ਕੁਝ ਮਿਲਦਾ ਜੀ, ਹਵਾ ਪਾਣੀ। ਇਹ ਚਾਲੀ ਮੈਸ਼ ਦਾ ਹੁੰਦਾ ਜੀ ਨੈਟ।
ਅੱਛਾ, ਇਹਦੇ ਵਿੱਚ ਦੀ ਆਰ ਪਾਰ ਹੁੰਦੀ ਆ ਹਵਾ, ਰੋਸ਼ਨੀ, ਸਾਰਾ ਕੁਝ ਹੁੰਦਾ।
ਹਾਂਜੀ ਹਾਂਜੀ, ਜਿਹੜਾ ਇਹਦੇ ਲਈ ਵਰਤ। ਹਾਂਜੀ ਹਾਂਜੀ ਹਾਂਜੀ, ਚਾਲੀ ਮਤਲਬ ਕਿ ਇਹਦੇ ਵਿੱਚ ਜਿਹੜੇ ਨੇ ਇਹਦੇ ਧਾਗੇ ਨੇ ਇੰਚ ਦੇ ਵਿੱਚ ਉਧਰ ਨੂੰ ਚਾਲੀ, ਚਾਲੀ ਉਧਰ ਨੂੰ, ਇਹਨੂੰ ਚਾਲੀ ਮੈਸ਼ ਦਾ ਬੋਲਿਆ ਜਾਂਦਾ। ਇਹਦੇ ਵਿੱਚ ਦੀ ਕੋਈ ਵੀ ਤੇਲਾ, ਕੋਈ ਵੀ ਮੱਛਰ, ਕੁਛ ਵੀ ਬਾਹਰ ਨਹੀਂ ਆਉਂਦਾ।
ਹੂੰ
ਤੁਸੀਂ ਦੇਖੋ ਆ ਜਿਹੜੀਆਂ ਬਰੀਕ ਚੀਜ਼ਾਂ ਸਾਰੀਆਂ ਉੱਪਰ ਹੀ ਖੜੀਆਂ, ਕੋਈ ਚੀਜ਼ ਵੀ ਆਉਂਦੀ ਆ, ਤੇਲਾ ਵਗੈਰਾ ਆਉਂਦਾ ਜਾਂ ਕੋਈ ਚੀਜ਼ ਨਹੀਂ ਅੰਦਰ ਨਹੀਂ ਆਉਂਦੀ ਇਹਦੇ 'ਚ।
ਤੇ ਮਾੜਾ ਜਿਹਾ ਆਪਣੇ ਆਲੂ ਵੀ ਦੇਖੀਏ, ਆ ਜਾਓ।
ਹਾਂਜੀ ਹਾਂਜੀ,
ਇਹ ਇਹ ਹੋ ਗਿਆ ਆਪਣੇ ਕੋਲੋਂ ਜੀ ਜ਼ੀਰੋ ਜਿਹੜਾ ਕਿਸਾਨ ਆਪਣੇ ਤੋਂ ਲੈ ਸਕਦਾ, ਲੈ ਸਕਦਾ।
ਲੈ ਸਕਦੇ ਆ ਜੀ ਬਿਲਕੁਲ।
ਤੇ ਬਾਕੀ ਦੇ ਉਧਰਲੇ ਪਾਸੇ ਆਪਣੀ ਉਹ ਕਿਹੜੀ ਲੈਬ ਆ, ਮੈਂ ਫਿਰ ਭੁੱਲ ਜਾਣਾ ਹੈ, ਐਰੋਪੋਨਿਕ, ਉਹ ਉਹ ਲੈਬ ਦੇ ਵਿੱਚ ਵੀ ਲੱਗੇ ਹੋਏ ਆ।
ਐਰੋਪੋਨਿਕ। ਹਾਂਜੀ
ਤੇ ਬਾਈ ਜਿਹੜਾ ਆ ਉਹ ਸੀ,
ਹਾਂਜੀ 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 ਹਾਂਜੀ, ਬਸ ਠੀਕ ਹੈ, ਚਲੋ ਆ ਜਾਓ।
ਆ ਜਾ ਆ ਜਾ ਆ ਜਾ ਆ ਜਾ, ਇੱਧਰਲੇ ਪਾਸੇ ਆ ਜਾ।
ਹਾਂਜੀ,
ਇੱਧਰਲੇ ਪਾਸੇ ਬਾਈ ਆਹ ਕਿਹੜੇ ਕਿਹੜੇ ਫੀਲਡ 'ਚ ਕਿਹੜੇ ਕਿਹੜੇ ਲੱਗਿਆ?
ਇਧਰਲੀ ਸਾਈਡ ਦੇਖ ਲੈ, ਇੱਧਰ ਦੀ ਆ ਜਾਂਦੇ।
ਹੈਂ, ਚਲੋ ਚਲੋ ਚਲੋ। ਇੱਧਰ ਫੀਲਡ 'ਚ ਬਾਈ ਆਪਣੇ ਕੋਲੇ ਕਿੰਨੇ ਕਿੱਲੇ ਲੱਗੇ ਹੋਏ ਆ? ਇਦੋਂ ਗਾਂਹ ਤੁਸੀਂ ਜੀ ਜ਼ੀਰੋ ਜੀ ਵਨ ਦਿੰਨੇ ਆ ਇਦੋਂ ਗਾਂਹ ਜਿਹੜਾ ਫੀਲਡ 'ਚ ਲੱਗਿਆ ਵਾ।
ਜੀ ਵਨ ਲਾ ਕੇ ਜੀ ਟੂ ਦਿੰਨੇ ਆ ਜੀ ਅਗਲੇ।
ਅੱਛਾ, ਆਪਾਂ ਜੀ ਟੂ ਦਿੰਨੇ ਆ।
ਹਾਂ, ਜੀ ਟੂ ਦਿੰਨੇ ਆ।
ਆਪਾਂ ਤੋਂ ਮਤਲਬ ਜਿਹੜਾ ਟਿਊਬਰ ਹੁੰਦਾ ਉਹ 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 ਜੀ ਜ਼ੀਰੋ ਹੁੰਦਾ,
ਜੀ ਜ਼ੀਰੋ ਹੁੰਦਾ ਜੀ ਜੋ ਟਿਊਬਰ ਲਾ ਕੇ ਪ੍ਰੋਡਕਸ਼ਨ ਹੋਈ, ਉਹ ਜੀ ਵਨ।
ਉਹ ਜੀ ਵਨ ਹੋਊਗੀ।
ਹਾਂਜੀ, ਉਹ ਜੀ ਵਨ, ਜੀ ਵਨ ਲਾ ਕੇ ਜੀ ਟੂ ਦੀ ਪ੍ਰੋਡਕਸ਼ਨ ਦਿੰਨੇ ਆ ਜੀ ਅਗਲੇ।
ਹਾਂ, ਆਪਾਂ ਦਿੰਨੇ ਆ ਉਦੋਂ।
ਹਾਂਜੀ
ਹੁਣ ਜਿਹੜਾ ਆਪਣੇ ਕੋਲੇ ਆ ਮਲਟੀਪਲਾਈ ਵਾਲਾ ਲੱਗਿਆ ਹੋਇਆ ਆਹ ਆ ਸਾਹਮਣੇ ਆਪਾਂ ਨੂੰ ਦਿਸ ਰਿਹਾ ਕਿਹੜਾ
ਹਾਂ ਹਾਂਜੀ, ਇਹ ਜੀ ਵਨ ਲੱਗਿਆ ਹੋਇਆ ਜੀ ਸਰ, ਐਲ ਆਰ ਆ ਇਹ ਜੀ।
ਜੀ? ਇਹਦੀ ਬੰਦੇ ਨੇ ਬੇਲ ਕਿੰਨਾ ਕੁ ਚਿਰ ਤੱਕ ਦੇਖ ਸਕਦਾ ਬਾਈ ਬੰਦਾ?
ਦੇਖੋ ਜੀ, ਸਾਡੇ ਕੋਲੇ ਜਿਹੜਾ ਲੱਗਿਆ ਹੋਇਆ ਸੀ ਬੇਲਾਂ ਵੱਢੀ ਜਾਂਦੇ ਜੀ ਸਰ।
ਅੱਛਾ,
ਸਾਨੂੰ ਪੰਜ ਦਿਨ ਮੀਂਹ ਨੇ ਲੇਟ ਕਰਤਾ, ਅਸੀਂ ਪੱਚੀ ਦਸੰਬਰ ਤੋਂ ਬੇਲਾਂ ਕੱਟਣੀਆਂ ਸ਼ੁਰੂ ਕਰ ਦਿੰਦੇ ਆ ਜੀ।
ਆ ਤੁਹਾਡੀਆਂ ਮੈਂ ਉਧਰ ਦੇਖਿਆ ਚੱਕਰ ਵਾਲੇ ਰਾਹ ਤੇ ਬੇਲਾਂ ਕੱਟੀ ਜਾਂਦੇ ਆ।
ਹਾਂ, ਆਪਣੇ ਮਹਿਤੀਆਣੇ ਵਾਲਾ ਸਾਹਿਬ ਤੇ ਵੀ ਕੱਟੀ ਜਾਂਦੇ, ਚੱਕਰ ਵਾਲੇ ਤੇ।
ਹਾਂ ਹਾਂ,
ਹਾਂਜੀ, ਉਧਰ ਕੱਟੀ ਜਾਂਦੇ ਜੀ ਬੇਲਾਂ।
ਉਹ ਉਹ ਕੱਟੀ ਜਾਂਦੇ ਬਾਈ। ਆਹ ਆਹ ਕਿੰਨੇ ਦਿਨਾਂ ਦਾ ਹੋ ਗਿਆ ਆਹ?
ਇਹ ਮੈਨੂੰ ਉਮੀਦ ਆ ਹੋਊਗਾ ਜੀ ਪੰਜਾਹ ਕੁ ਦਿਨ ਦਾ ਕਰੀਬ, ਪੰਜਾਹ ਪਚਵੰਜਾ ਦਿਨ ਦਾ ਹੈਗਾ ਜੀ।
ਕਿੰਨੇ ਦਿਨ ਤੇ ਤੁਸੀਂ ਬੇਲਾਂ ਕੱਟ ਦਿਓਗੇ ਇਹਦੀਆਂ?
ਦੇਖੋ ਜੀ, ਸਾਈਜ਼ ਬਣਨ ਤੇ ਆ, ਜਿਵੇਂ ਮਤਲਬ ਕਿ ਸਾਈਜ਼ ਬਣ ਜਾਂਦਾ, ਵੈਰਾਈਟੀਆਂ ਨੇ ਅਲੱਗ-ਅਲੱਗ, ਪੈਂਹਠ ਦਿਨ, ਸੱਤਰ ਦਿਨ, ਸੱਠ ਦਿਨ ਤੇ ਕੁਛ ਵੈਰਾਈਟੀਆਂ ਜਿਹਨਾਂ ਪਚਵੰਜਾ ਦਿਨ ਤੇ ਬੇਲ ਕੱਟਦੇ ਹਾਂ ਅਸੀਂ।
ਜੀ ਜੀ ਜੀ। ਯਾਰ ਬਾਈ ਸਾਡੇ ਨਾ ਆਲੂ ਦੇ ਐਂ ਪੱਤੇ ਦੇ ਹੇਠਲਾ ਵਾਲੇ ਪਾਸੇ ਐ ਕਾਲੇ ਕਾਲੇ ਜੇ ਮਤਲਬ ਆ ਗਏ ਸੀ, ਉਹ ਕੀ ਹੋ ਜਾਂਦਾ ਆਲੂ ਨੂੰ?
ਹੂੰ ਇਹ ਮੌਸਮ ਦੇ ਨਾਲ ਹੋ ਜਾਂਦਾ ਜੀ, ਜਾਂ ਕਈ ਵਾਰੀ ਆਪਾਂ ਜਦੋਂ ਸਪਰੇਅ ਕਰਦੇ ਆ, ਕਈ ਵਾਰੀ ਜ਼ਿਆਦਾ ਵੀ ਆਪਾਂ ਮਿਲਾ ਲੈਂਦੇ ਆ ਨਾ ਕੈਮੀਕਲ ਇਕੱਠੇ, ਉਦੋਂ ਵੀ ਪ੍ਰੋਬਲਮ ਹੋਣ ਲੱਗ ਜਾਂਦੀ ਹੈ ਜੀ।
ਹੂੰ ਨਹੀਂ, ਉਹ ਕਾਲੇ ਕਾਲੇ ਨਾ।
ਹਾਂਜੀ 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 ਬਲਾਈਟ ਦੇ ਹੁੰਦੇ ਆ ਜੀ, ਅਰਲੀ ਬਲਾਈਟ ਹੋਊਗੀ ਜੀ।
ਅੱਛਾ, ਉਹ ਕੋਈ ਨੁਕਸ ਤਾਂ ਨਹੀਂ ਬਾਹਲਾ ਵੱਡਾ ਤਾਂ ਨਹੀਂ ਨੁਕਸ?
ਹਾਂਜੀ ਹਾਂਜੀ।
ਉਹ
ਨਹੀਂ, ਫਿਰ ਉਹਦੀ ਸਪਰੇਅ ਨਾਲ ਰੋਕਥਾਮ ਹੋ ਜਾਂਦੀ ਹੈ ਜੀ।
ਕਰਤੀ ਸਪਰੇਅ ਤਾਂ ਕਰ।
ਹਾਂ, ਬਸ ਉਹਦੇ ਨਾਲ ਰੋਕਥਾਮ ਹੋ ਜਾਣੀ ਹੈ ਜੀ।
ਠੀਕ ਆ। ਤੇ ਜਿਹੜਾ ਬਾਈ ਅਗੇਤਾ ਕੋਰਾ ਪਿਆ ਸੀ ਆਲੂਆਂ ਨੂੰ, ਉਹ ਉਹਦੇ ਨਾਲ ਕਿੰਨੀ ਕੁ ਪ੍ਰੋਬਲਮ ਆਈ ਹੋਊਗੀ ਆਲੂ?
ਹਾਂਜੀ, ਉਹ ਵੀ ਕੁਝ ਹੋਏ ਨੇ ਕਾਲੇ, ਜਿਹੜੇ ਤੁਸੀਂ ਕਹਿੰਦੇ ਆ ਕੋਰੇ ਨਾਲ ਵੀ ਹੋਏ ਨੇ ਉਹ, ਜਿਹੜੇ ਆਏ ਨਾ ਸਪੌਟ ਪਿਛਲੇ ਪਾਸੇ, ਜਿੱਥੇ ਕਿਤੇ ਵੱਟ ਸੁੱਕੀ ਰਹਿ ਗਈ, ਕੋਰਾ ਕਾਫੀ ਪੈ ਗਿਆ, ਉਹਦੇ ਨਾਲ ਵੀ ਆਏ ਨੇ।
ਅੱਛਾ, ਹੂੰ, ਠੀਕ ਆ। ਤੇ ਜਿਹੜਾ ਜਿਹੜਾ ਬਾਈ ਹੁਣ ਮੀਂਹ ਪਿਆ ਏ ਲਗਾਤਾਰ, ਇਹ ਇਹਦੇ ਨਾਲ ਇਹਦੇ ਨਾਲ ਪ੍ਰੋਬਲਮ ਆਈ ਹੋਊਗੀ ਆਲੂਆਂ ਨੂੰ ਕਿ ਫਾਇਦਾ ਹੋਇਆ ਹੋਊਗਾ?
ਨਹੀਂ, ਫਾਇਦਾ ਵੀ ਹੋਇਆ। ਜੇ ਮੌਸਮ ਨਹੀਂ ਹੁੰਦਾ ਜ਼ਿਆਦਾ ਨਮੀ ਵਾਲਾ ਮੌਸਮ ਆ, ਹਿਊਮਿਡਿਟੀ ਜ਼ਿਆਦਾ ਬਣਦੀ ਆ ਨਮੀ, ਤਾਂ ਹੁਣ ਬਣੀ ਮਤਲਬ ਕਿ ਆਪਾਂ ਨੂੰ ਸਪਰੇਹਾਂ ਕਰਨੀਆਂ ਚਾਹੀਦੀਆਂ ਬਿਮਾਰੀ ਆਉਣ ਤੋਂ ਪਹਿਲਾਂ, ਰੋਕਥਾਮ ਕਰਨੀ ਚਾਹੀਦੀ।
ਹਾਂਜੀ। ਇਹ ਇਹ ਇਹਨੂੰ ਇਹਨੂੰ ਹੁਣ ਉੱਲੀ ਆਊਗੀ
ਹਾਂ, ਉੱਲੀ ਫੰਗਸ ਬਣਦੀ ਆ, ਜਿਵੇਂ ਜਿਵੇਂ ਤੁਸੀਂ ਕਹਿੰਦੇ ਆ ਕਾਲੇ ਧੱਬੇ, ਕੰਨੀਆਂ ਮੱਚਣੀਆਂ ਸ਼ੁਰੂ ਹੋ ਗਈਆਂ, ਵਲਾਈਟ ਆ ਗਈ, ਜਿਹੜੀ ਕਿ ਲੇਟ ਬਲਾਈਟ ਆਊਗੀ ਹੁਣ, ਅਰਲੀ ਬਲਾਈਟ ਦਾ ਤਾਂ ਟਾਈਮ ਲੰਘ ਚੁੱਕਾ, ਲੇਟ ਬਲਾਈਟ ਆਉਣੀ ਆ ਜੀ ਜਿਹੜੀ, ਉਹਦੇ ਲਈ ਰੋਕਥਾਮ ਹੁਣ ਜ਼ਰੂਰੀ ਆ, ਸਪਰੇਹਾਂ ਕਰਨੀਆਂ, ਫੰਗੀਸਾਈਡ ਜ਼ਰੂਰੀ ਨੇ,
ਜੀ। ਅੱਛਾ ਜੀ, ਅੱਛਾ, ਮਤਲਬ ਕਰਨਾ ਚਾਹੀਦਾ ਹੁਣ।
ਕਰਨਾ ਚਾਹੀਦਾ, ਕਿਉਂਕਿ ਹੁਣ ਮੌਸਮ ਆ ਨਾ ਜਿਹੜਾ ਉਹ ਮਤਲਬ ਹੋ ਗਿਆ, ਸੂਰਜ ਨਹੀਂ ਨਾ ਮਿਲਦਾ ਜੀ ਹੁਣ।
ਹਾਂ, ਜੇ ਜਿਹੜਾ ਬਾਈ ਆਪਾਂ ਬੀਜ ਬੀਜਣਾ ਹੁੰਦਾ, ਜਿਹੜਾ ਤਾਂ ਚਲੋ ਤੁਹਾਡੇ ਤੋਂ ਲੈਣਾ ਉਹਦਾ ਤਾਂ ਤੁਹਾਨੂੰ ਪਤਾ, ਜਿਹੜਾ ਇੱਕ ਕਿਸਾਨ ਸੁਣ ਰਿਹਾ ਉਹਨੇ ਬੀਜ ਬੀਜਣਾ ਜਿਹੜਾ ਮੈਂ ਅਗਲੀ ਵਾਰ ਨੂੰ ਬੀਜਣਾ, ਉਹਦੀ ਬੇਲ ਮੈਨੂੰ ਕਿੰਨੇ ਦਿਨਾਂ ਤੱਕ ਵੱਢ ਦੇਣੀ ਚਾਹੀਦੀ ਹੈ ਓਨੇ ਚੀਜ਼ ਦੀ ਜਿਹੜੀ ਮੈਂ ਬੀਜਣਾ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਉਹ ਚੀਜ਼ ਤੁਸੀਂ ਜਿਵੇਂ ਲਾਉਨੇ ਹੋ, ਸਮਾਂ ਦੇਖ ਕੇ ਉਹਦਾ ਤੁਸੀਂ ਆਪਦਾ ਸਾਈਜ਼ ਦੇਖ ਲਓ ਤੇ ਉਹਦੀ ਰੋਗਿੰਗ।
ਹਾਂਜੀ ਜੀ,
ਪਹਿਲਾਂ ਤਾਂ ਰੋਗਿੰਗ ਹੋਣੀ ਜ਼ਰੂਰੀ ਆ ਆਲੂ ਦੀ ਬੀਜ ਤੋਂ ਪਹਿਲਾਂ, ਚਾਹੇ ਤੁਹਾਡੇ ਬੂਟੇ ਦਸ ਨਿਕਲਣ ਤੇ ਚਾਹੇ ਤੁਹਾਡੇ ਇੱਕ ਵੀ ਪੌਦਾ ਨਹੀਂ ਨਿਕਲਦਾ ਵਾਹਣ ਚੋਂ ਜਿਹੜਾ ਕਿ ਰੋਗੀ ਆ, ਉਹਦੀ ਰੋਗਿੰਗ ਹੋਣੀ ਬਹੁਤ ਜ਼ਰੂਰੀ ਆ ਜੀ।
ਠੀਕ ਹੈ ਜੀ ਜੀ ਜੀ।
ਉਸ ਤੋਂ ਬਾਅਦ ਉਹਦੀਆਂ ਬੇਲਾਂ ਨੇ ਜਿਹੜੀਆਂ ਮਤਲਬ ਕਿ ਟਾਈਮ ਸਿਰ ਕੱਟੀਆਂ ਜਾਣ,
ਹੂੰ, ਕਿੰਨਾ ਕਿੰਨੇ ਦਿਨਾਂ ਤੇ ਕਿ ਸਾਈਜ਼ ਤੇ?
ਵੈਰਾਈਟੀਆਂ ਦੇ ਹਿਸਾਬ ਨਾਲ ਜੀ। ਕੋਈ ਵੈਰਾਈਟੀ ਪਚਵੰਜਾ ਦਿਨ ਤੇ ਵੀ, ਕੋਈ ਸੱਠ ਤੇ ਵੀ, ਕੋਈ ਸੱਤਰ ਵੀ ਲੈ ਜਾਂਦੀ ਆ, ਪੈਂਹਠ ਵੀ ਲੈ ਜਾਂਦੀ ਆ। ਦੇਖੋ ਜੀ, ਜਿਹੜਾ ਨਵਾਂ ਵੀ ਆ ਜੀ ਵਨ ਆ, ਇਹਦੇ ਥੱਲੇ ਜਿਹੜੀ ਨੰਬਰ ਆਫ ਟਿਊਬਰ ਪੈਣੇ ਹੁੰਦੇ ਆ ਘੱਟ, ਇਹਨੇ ਮੋਟਾ ਛੇਤੀ ਹੋ ਜਾਣਾ,
ਹੂੰ, ਇਹਨੂੰ ਜਲਦੀ ਕੱਟ ਦਿਓ।
ਇਹਨੂੰ ਜਲਦੀ ਕੱਟੋ। ਇਹ ਚੌਥੀ ਸਟੇਜ ਤੇ ਜਾ ਕੇ ਫਿਰ ਉਹ ਨੰਬਰ ਆਫ ਟਿਊਬਰ ਪੂਰੇ ਚੱਕਣ ਲੱਗ ਜਾਂਦਾ, ਆਪਦੇ ਮਤਲਬ ਕਰੈਕਟਰ ਦੇ ਵਿੱਚ ਆ ਜਾਂਦਾ।
ਪਹਿਲਾ ਰਿਵਿਊ ਮੈਂ ਦੇ ਦਿਆਂ ਤੁਹਾਡੇ ਬਾਰੇ।
ਦੇ ਦਿਓ, ਦੇ ਦਿਓ।
ਇਸ ਵਾਰ ਬਾਈ ਜੀ ਹੁਣਾਂ ਤੋਂ ਆਪਣੇ ਖੇਤ ਦੇ ਵਿੱਚ ਮੈਂ ਦਸ ਗੱਟੇ ਜੀ ਵਨ ਦੇ ਲਿਜਾ ਕੇ ਬੀਜੇ, ਹਨਾ, ਜੀ ਟੂ ਲੱਗਿਆ, ਜੀ ਟੂ ਦੇ ਦਸ ਗੱਟੇ ਲਿਜਾ ਕੇ ਮੈਂ ਬੀਜੇ ਆ।
ਜੀ ਟੂ ਲੱਗਿਆ ਹੋਇਆ ਤੁਹਾਡੇ। ਹਾਂਜੀ,
ਤੇ ਮੇਰੇ ਕੋਲੇ ਆਪਣਾ ਡਾਇਮੰਡ ਵੀ ਆ ਤੇ ਬਾਈ ਦਾ ਡਾਇਮੰਡ ਵੀ ਆ।
ਜੀ।
ਇੱਕੋ ਦਿਨ ਉਹ ਦੋਨੇ ਲੱਗੇ ਆ, ਉਹਨਾਂ ਦੋਨਾਂ ਦਾ ਅੱਧੋ ਅੱਧ ਦਾ ਫਰਕ ਆ।
ਜੀ।
ਅੱਧੋ ਅੱਧ ਦਾ ਮਤਲਬ ਗਰੋਥ ਮੁਤਾਬਕ ਤੇ ਆਲੂ ਦੇ ਸਾਈਜ਼ ਮੁਤਾਬਕ ਸ਼ਾਇਦ ਉਹਦਾ ਤਿੰਨ ਗੁਣਾ ਦਾ ਫਰਕ ਆ ਇਸ ਵਕਤ।
ਗਰੋਥ।
ਮਤਲਬ ਇੰਨਾ ਜ਼ਿਆਦਾ ਸਾਡੇ ਵਾਲਾ ਇੰਨਾ ਪਿੱਛੇ ਰਹਿ ਗਿਆ ਕਈ ਸਾਲ ਬੀਜਣ ਨਾਲ, ਤੇ ਤੁਹਾਡੇ ਵਾਲਾ ਇੰਨਾ ਅੱਗੇ ਚਲਿਆ ਗਿਆ। ਇੰਨਾ ਫਰਕ ਆ ਪੁਰਾਣੇ ਬੀਜ ਦਾ ਤੇ ਨਵੇਂ ਬੀਜ ਦਾ ਤੇ ਇੱਕ ਸਮਝਦਾਰ ਬੰਦੇ ਦਾ।
ਖਾਦ ਵੀ ਬਹੁਤ ਘੱਟ ਲਈ ਹੋਊ ਸੁਖਜਿੰਦਰ ਨੇ।
ਹਾਂ, ਹੁਣ ਖਾਦ ਤਾਂ ਬਾਈ ਐਵੇਂ ਤੈਨੂੰ ਮੈਂ ਝੂਠ ਮਾਰਾਂ ਸੀ, ਘੱਟ ਤਾਂ ਨਹੀਂ ਪਾਈ ਅਸੀਂ ਸਾਰਿਆਂ ਤੇ ਹੁਣ ਇਕੱਠੇ ਲੱਗੇ ਤੇ ਹਨਾ ਸਾਰਾ ਵੀ ਐਵੇਂ ਮੈਂ ਝੂਠ ਮਾਰਦਾ ਕਿ ਮੈਂ ਉਹ ਤੇ ਘੱਟ ਪਾਤੀ ਹਨਾ, ਉਹ ਗੱਲ ਗਲਤ ਹੋਊ, ਪਰ ਉਹ ਤੇ ਸੱਚੀ ਖਾਦ ਸਾਨੂੰ ਘੱਟ ਪਾਉਣੀ ਚਾਹੀਦੀ ਸੀ, ਸਾਨੂੰ ਉਹ ਆਪ ਕਹਿੰਦਾ।
ਓਕੇ, ਹਾਂ, ਇੱਕੋ ਸਾ ਹੈ। ਹਾਂ, ਸਾਇਜ਼ ਛੇਤੀ ਚੱਕਿਆ ਗਿਆ।
ਹੂੰ ਤੇ ਉਹਦੇ ਉਹਦੀ ਸਾਨੂੰ ਬੇਲ ਜਲਦੀ ਵੱਢਣੀ ਪਊਗੀ। ਤੇ ਬਾਕੀ ਕਿਸਾਨਾਂ ਤੋਂ ਲੈ ਲਈਏ ਰਿਵਿਊ ਤੁਹਾਡੇ ਬਾਰੇ।
ਹਾਂਜੀ ਬਿਲਕੁਲ, ਕਿਸਾਨਾਂ ਨੇ ਹੀ ਦੱਸਣਾ ਜੀ ਸਭ ਕੁਝ,
ਆਜੋ ਚੱਲਦੇ ਹਾਂ, ਆਜੋ। ਹਾਂ, ਕਿਸਾਨਾਂ ਨੇ ਦੱਸਣਾ, ਅਸਲੀ ਤਾਂ ਕਹਾਣੀ ਤਾਂ ਉਹੀ ਹੈ।
ਕਹਾਣੀ ਉਹੀ ਹੈ ਜੀ।
ਓਏ ਆਹ ਪੱਤਾ, ਆਹ ਦੇਖ ਪੱਤੇ, ਆਹ ਪਿੱਪਲ ਦੇ ਪੱਤਿਆਂ ਜਿਹੜੇ ਜਿਹੜੇ ਪੱਤੇ, ਇਹ ਡਾਇਮੰਡ ਦੇ ਆ ਬਾਈ ਹੈਂ?
ਇਹ ਡਾਇਮੰਡ ਆ ਜੀ। ਹਾਂਜੀ ਹਾਂਜੀ
ਇਹ ਲਵਾਉਂਦਾ ਜੀ ਖੇਤ ਦੇ ਵਿੱਚ ਅਸਲ ਦੇ ਵਿੱਚ ਹਨਾ।
ਹਾਂਜੀ ਜੀ, ਦਾ ਲਵਾਉਂਦਾ ਜੀ ਪੂਰਾ ਜੀ।
ਅਸਲ 'ਚ ਬੇਲ ਹੀ ਦੱਸ ਦਿੰਦੀ ਆ ਬਾਈ ਜਦੋਂ ਹਨਾ ਚੀਜ਼ ਨੇ ਝਾੜ ਨੇ ਨਿਕਲਣਾ ਹੁੰਦਾ ਹਨਾ।
ਹਾਂਜੀ ਬਿਲਕੁਲ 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 ਜੀ।
ਬਾਈ ਕਿੰਨੇ ਕਿੰਨੇ ਕਿੱਲੇ ਹੋਣਗੇ ਬੀਜ ਦੇ, ਜੇ ਆਪਾਂ ਬੀਜਣ ਦੇ ਮਤਲਬ ਕਿੰਨੇ ਕਿਸਾਨਾਂ ਦੀ ਪੂਰਤੀ ਕਰ ਸਕਦੇ ਆ ਆਪਾਂ
ਆਪਾਂ ਜੀ ਡੇਢ ਸੌ ਏਕੜ ਦੀ ਖੇਤੀ ਹੈ ਜੀ ਆਪਣੀ।
ਜੀ? ਤੇ
ਆਪਣੇ ਕੋਲੇ ਸੱਤਰ ਅੱਸੀ ਏਕੜ ਹੈਗੇ ਆ ਜੀ ਜੀ ਵਨ ਦੇ,
ਮਤਲਬ ਨਵੀਂ ਜਨਰੇਸ਼ਨ ਦੇ
ਨਵੀਂ ਜਨਰੇਸ਼ਨ ਅੱਸੀ ਏਕੜ ਦੇ ਲਗਭਗ ਲਗਭਗ ਆਪਣੇ ਕੋਲੇ ਜੀ ਵਨ ਆ, ਜਿਹੜਾ ਟੂ ਦੇਣਾ ਕਿਸਾਨਾਂ ਨੂੰ।
ਜੀ ਟੂ ਦੇਣਾ ਜੀ
ਹਾਂਜੀ ਹਾਂਜੀ। ਆਪਾਂ ਟਿਊਬਰ ਲਾਉਂਦੇ ਆ ਜੀ, ਪਰ ਵੀ ਸਤਾਰਾਂ ਅਠਾਰਾਂ ਏਕੜ ਟਿਊਬਰ ਦੇ ਸੀ ਤੇ ਡਾਇਮੰਡ ਜ਼ਿਆਦਾ ਲਾਉਣਾ।
ਜੀ।
ਐਤਕੀ ਵੀ ਆਪਣੇ ਪੱਚੀ ਏਕੜ ਟਿਊਬਰਾਂ ਦੇ ਲੱਗੇ ਹੋਏ ਆ ਜੀ,
ਪੱਚੀ ਕਿੱਲੇ ਆਪਣੇ ਟਿਊਬਰ ਦੇ ਆ ਤੇ ਤਕਰੀਬਨ ਸੱਤਰ ਅੱਸੀ ਕਿੱਲੇ ਹੈਗੇ ਆਪਣੇ ਕੋਲ ਜੀ।
ਟਿਊਬਰ ਦੇ ਲੱਗੇ ਹੋਏ ਆ ਜੀ ਵਨ ਦੇ, ਸਾਰੀਆਂ ਵੈਰਾਈਟੀਆਂ ਦੇ, ਸਾਰੀਆਂ ਵੈਰਾਈਟੀਆਂ।
ਹਾਂ, ਸਾਰੀਆਂ ਵੈਰਾਈਟੀਆਂ ਦੇ। ਵੈਰਾਈਟੀਆਂ ਕਿੰਨੀਆਂ ਹੋਣਗੀਆਂ ਟੋਟਲ
ਆਪਣੇ ਕੋਲ ਜੀ ਵੈਰਾਈਟੀਆਂ ਡਾਇਮੰਡ ਆ ਜੀ, ਐਲ ਆਰ ਆ ਜੀ, ਕਾਰਡੀਨਲ ਆ, ਪੁਖਰਾਜ ਆ ਜੀ, ਸ਼ੁਖਿਆਤੀ ਹੈ ਤੇ ਮੋਹਨ ਆ ਜੀ, ਕੁਫਰੀ ਮੋਹਨ, ਤੇ ਮਤਲਬ ਇਹ ਹੈਗੀਆਂ ਅੱਠ ਦਸ ਵੈਰਾਈਟੀਆਂ ਆਪਣੇ ਕੋਲ।
ਜੀ? ਹੂੰ ਹੂੰ ਜੀ ਹੂੰ ਜੀ। ਯਾਰ ਅੱਗੇ ਤਾਂ ਮੈਂ ਨਾ ਐਂ ਕਹਿਣਾ ਹੁੰਨਾ, ਅੱਗੇ ਤਾਂ ਮੈਂ ਵੀਡੀਓ ਦੇ ਵਿੱਚ ਐਂ ਕਹਿਣਾ ਹੁੰਨਾ ਵੀ ਜੇ ਕਿਸੇ ਨੇ ਬੇਲ ਦੇਖਣੀ ਆ ਜਾਂ ਉਹ ਦੇਖਣਾ ਵੀ ਉਹ ਆ ਜਾਓ, ਪਰ ਮੈਂ ਇਸ ਵਾਰ ਇਹ ਕਹਿ ਸਕਦਾ ਆਪਣੇ ਵੱਲੋਂ ਕਿ ਬਸ ਤੁਸੀਂ ਇਹ ਤੋਂ ਫੋਨ ਤੇ ਜਿਹੜਾ ਇਹ ਵੀ ਕਹਿੰਦਾ ਇਹਦੇ ਤੋਂ ਲੈ ਲਓ। ਇਹ ਨਾ ਤੁਹਾਨੂੰ ਬੀਜ ਝੂਠ ਮਾਰੇ, ਨਾ ਤੁਹਾਨੂੰ ਕੋਈ ਮਾੜੀ ਚੀਜ਼ ਦੇਵੇ। ਇਹ ਮਤਲਬ ਅੱਗੇ ਕਿਸਾਨਾਂ ਤੋਂ ਰਿਵਿਊ ਮੈਂ ਆ ਲਏ ਸੀ, ਹੁਣ ਮੈਂ ਆਪ ਕਹਿ ਸਕਦਾ ਵੀ ਇੰਨਾ ਮੇਰਾ ਪਰਸਨਲੀ ਤਜਰਬਾ ਹੋ ਗਿਆ ਹਨਾ, ਕਿਉਂਕਿ ਤੀਜਾ ਸਾਲ ਹੋ ਗਿਆ ਆਪਾਂ ਨੂੰ ਮਿਲਦੇ ਨੂੰ ਬਾਈ।
ਹਾਂਜੀ ਹਾਂਜੀ, ਤਜਰਬਾ ਬਿਲਕੁਲ, ਤੀਜਾ ਸਾਲ ਹੋ ਗਿਆ ਜੀ ਮੈਨੂੰ।
ਤੀਸਰੇ ਸਾਲ ਆਪਾਂ ਤੀਜੀ ਵਾਰ ਵੀਡੀਓ ਬਣਾਉਣ ਲੱਗੇ ਆ ਹਨਾ
ਤੇ ਜੇ ਤੁਸੀਂ ਹੁਣ ਬੈਠੇ ਵੀ ਏਰੀਏ 'ਚ ਆ, ਜੇ ਬਾਈ ਜੀ ਕੋਈ ਗੱਲ ਐਸੀ ਵੈਸੀ ਹੁੰਦੀ, ਆਉਣਾ ਤੁਸੀਂ ਹੈ ਨਹੀਂ ਸੀ, ਮੈਨੂੰ ਪਤਾ।
ਜੀ। ਨਹੀਂ ਬਾਈ, ਮੈਂ ਆਉਂਦਾ ਵੀ ਨਹੀਂ ਸੀ ਤੇ ਇੱਕ ਬੀ ਵਾਲੇ ਮਸਲੇ ਤੇ ਜ਼ਿਮੀਂਦਾਰਾਂ ਵਾਲੇ ਮਸਲੇ ਤੇ ਬਣਦਾ ਵੀ ਨਹੀਂ ਆਉਣਾ ਇੱਕ ਜ਼ਿਮੀਂਦਾਰ ਦੇ ਪੁੱਤ ਹੋ ਕੇ, ਹਨਾ ਵੀ ਫੇਰ ਉੱਥੇ ਤੁਹਾਨੂੰ ਪਾਪ ਵੀ ਲੱਗੂਗਾ, ਹਨਾ।
ਹਾਂ ਆਉਣਾ ਬਿਲਕੁਲ। ਦੇਖੋ ਜੀ, ਗੱਲ ਇਹ ਆ, ਆਪਾਂ ਜ਼ਿਮੀਂਦਾਰ ਨੂੰ ਮਾੜਾ ਬੀਜ ਦੇਤਾ, ਪੈਸੇ ਲੈ ਲਏ ਫੁੱਲ, ਜਿਹੇ ਜੇ ਰੱਬ ਦੇ ਰੋੜੇ ਮਾਰਤੇ ਤੇ ਜਿਹੇ ਜੀ ਜ਼ਿਮੀਂਦਾਰ ਨਾਲ ਲੁੱਟ ਕਰ ਲਈ, ਬਰਾਬਰ ਹੀ ਆ ਗੱਲ, ਮੈਂ ਤਾਂ ਬਰਾਬਰ ਸਮਝਦਾ।
ਹਾਂ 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 ਬਰਾਬਰ। ਕਿ ਖਾਸ ਤੌਰ ਤੇ ਜ਼ਿਮੀਂਦਾਰਾਂ ਦਾ ਪੁੱਤ ਨਹੀਂ ਕਰਦਾ, ਕਿਉਂਕਿ ਆਪਾਂ ਬਹੁਤ ਮਾੜੇ ਦਿਨ ਸਾਰਿਆਂ ਨੇ ਦੇਖਿਆ, ਹਨਾ।
ਮੋੜੇ ਦਿਨ ਦੇਖਿਆ ਯਾਰ, ਦੇਖਿਆ ਬਿਲਕੁਲ।
ਤੇ ਆਪਾਂ ਚੱਲੀਏ ਜ਼ਿਮੀਂਦਾਰਾਂ ਤੋਂ, ਆਪਾਂ ਇੱਕ ਇੱਕ ਨਾ ਸਿਰਫ ਇੱਕ ਖਾਨਾ ਪੂਰਤੀ ਆ ਕਿ ਜਿਹੜੇ ਆਏ ਵੇ ਸੱਜਣ ਉਹਨਾਂ ਦਾ ਅਸੀਂ ਮਾਣ ਰੱਖਣਾ ਕਿ ਅਸੀਂ ਤੁਹਾਡੇ ਤੋਂ ਬਲਵਾਤਾ।
ਹਾਂਜੀ, ਬਿਲਕੁਲ।
ਵੈਸੇ ਇਹ ਬੰਦੇ ਦੀ ਗਵਾਹੀ ਹੁਣ ਪਾਉਣ ਦੀ ਲੋੜ ਹੈ ਨਹੀਂਗੀ, ਪਰ ਫਿਰ ਵੀ ਆਜੋ ਪਵਾ ਲੈਂਦੇ ਹੈਂ, ਆਜੋ।
ਓਕੇ ਓਕੇ।
ਲੈ ਵੀ ਸੱਜਣੋ, ਕਿਸਾਨ ਭਰਾ ਸੱਦੇ ਆ। ਵੈਸੇ ਜਿੰਨਾ ਕੁ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਕਿ ਗੁਰਦੀਪ ਬਾਰੇ ਕਿਸੇ ਵੀ ਸੱਜਣ ਤੋਂ ਹੁਣ ਤੁਹਾਨੂੰ ਪੁੱਛਣ ਦੀ ਲੋੜ ਨਹੀਂ। ਹੁਣ ਗੁਰਦੀਪ ਨੇ ਨਵੇਂ ਮੁੰਡਿਆਂ ਨੂੰ ਜਿਵੇਂ ਲਾ ਲਿਆ, ਜਿਵੇਂ ਨਵੇਂ ਮੁੰਡੇ ਲੱਗ ਗਿਆ, ਤਾਂ ਤਕਰੀਬਨ ਸਾਰੇ ਜਾਣਦੇ ਆ। ਆਪਾਂ ਬਿਲਕੁਲ ਜਿਹੜੇ ਨਵੇਂ ਨਵੇਂ ਮੁੰਡੇ ਆ ਨਾ, ਨਵੀਂ ਉਮਰ ਦੇ ਮੁੰਡੇ ਆ, ਪਹਿਲਾਂ ਆਪਾਂ ਉਹਨਾਂ ਤੋਂ ਪੁੱਛਦੇ ਆ ਵੀ ਗੁਰਦੀਪ ਦੇ ਬੀ ਬਾਰੇ ਉਹਨਾਂ ਦੇ ਖਿਆਲ ਕੀ ਆ। ਉਸ ਤੋਂ ਬਾਅਦ ਆਪਾਂ ਪਹਿਲਾਂ ਵਾਲੇ ਕਿਸਾਨਾਂ ਬਾਰੇ ਲਾ ਲੈ। ਤੁਸੀਂ ਗੱਭਰੂ ਕੋ ਲਾਉਂਦੇ ਆ ਆਲੂ? ਕਿਹੜਾ ਪਿੰਡ ਆ ਤੁਹਾਡਾ?
ਆਪਣਾ ਛੀਨੀ ਵਾਲਾ ਹੀ ਪਿੰਡ।
ਛੀਨੇ ਵਾਲਾ।
ਹਾਂਜੀ ਹਾਂਜੀ।
ਗੁਰਦੀਪ ਤੋਂ ਬੀ ਲੈਨੇ ਹੁੰਦੇ ਆ? ਕਿਵੇਂ ਆ ਬੰਦਾ?
ਸਾਡੇ ਲਈ ਤਾਂ ਜੀ ਇੱਕ ਨੰਬਰ ਆ ਜੀ।
ਹੈਂ
ਜਿਹੜਾ ਬੰਦਾ ਆਊਗਾ ਉਹਨੂੰ ਆਪੇ ਪਤਾ ਲੱਗ ਜੂ ਵੀ ਬੰਦਾ ਕਿਵੇਂ ਆ।
ਹੈਂ ਸਲਾਹ ਦਿੰਦਾ ਮੌਕੇ ਤੇ ਫੋਨ ਕਰੇ ਤੂੰ?
ਹਾਂਜੀ, ਪੂਰੀ ਜੀ ਪੂਰੀ। ਅਸੀਂ ਤਾਂ ਡੇਲੀ ਚੱਲ ਮਿਲਦੇ ਆ, ਇੱਥੇ ਹੀ ਰਹਿੰਦੇ ਆ ਅਕਸਰ ਨੂੰ ਆਪਾਂ ਤਾਂ ਗੇੜਾ ਬਾਅਦ ਮੋਹ ਬਣਿਆ ਹੋਇਆ ਇਹਨਾਂ ਨਾਲ ਪੂਰਾ ਹੀ ਆਪਣਾ ਤਾਂ।
ਹੈਂ, ਮੋਹ ਬਣ ਗਿਆ। ਹਾਂ, ਮਤਲਬ ਤੇਰੇ ਵਰਗੇ ਨੌਜਵਾਨ ਨੂੰ ਇਹੋ ਜਿਹੇ ਬੰਦੇ ਨੂੰ ਮਿਲ ਕੇ ਐਂ ਮਹਿਸੂਸ ਹੋਣ ਲੱਗ ਗਿਆ ਵੀ ਚੰਗਾ ਬੰਦਾ ਹੈ ਤਾਂ ਅਸੀਂ ਖੇਤੀ ਨੂੰ ਕੈਰੀ ਕਰ ਲਾਂਗੇ, ਹਨਾ। ਤੇ ਨਹੀਂ ਤਾਂ ਫਿਰ ਤੁਹਾਡੇ ਵਰਗਾ ਮੁੰਡਾ ਕਹਿੰਦਾ ਛੱਡੋ ਪਰੇ, ਹਨਾ।
ਪਰ ਇੱਕ ਹਾਂ ਛੱਡ।
ਸਹੀ ਆ, ਐਵੇਂ ਆ ਨਾ ਗੱਲ ਕਹਿਣ ਲੱਗਿਆ ਸੀ ਕੋਈ?
ਹਾਂਜੀ, ਨਹੀਂ, ਜਿਹੜਾ ਬੰਦਾ ਇਹ ਤੋਂ ਬੀਜ ਲੈ ਕੇ ਜਾਂਦਾ ਉਹ ਦਸਾਂ ਬੰਦੇ ਨੂੰ ਹੋਰ ਦੱਸਦਾ ਵੀ ਆ ਕੇ ਵੀ ਆਪਾਂ ਜਿੱਥੋਂ ਅੱਗੇ ਲੈਣਾ ਆਪਾਂ ਉੱਥੋਂ ਨਹੀਂ ਲੈਣਾ, ਵੀ ਆਪਾਂ ਗੁਰਦੀਪ ਕੋਲੇ ਚੱਲੋ ਆਪਾਂ, ਵੀ ਉਹ ਦਊ ਤੁਹਾਨੂੰ ਵੀ, ਤੁਹਾਨੂੰ ਦੱਸੂ ਵੀ ਸਾਰੀ ਵੀ ਇਹ ਕਿਵੇਂ ਲਾਉਣਾ, ਕਿਵੇਂ ਪੱਟਣਾ, ਕਿਵੇਂ ਕਰਨਾ, ਸਾਰੀ ਨੌਲੇਜ ਆਪੇ ਦਊ ਤੁਹਾਨੂੰ ਵੀ।
ਹਾਂ ਹਾਂ ਐਵੇਂ ਆ,
ਸਿਰਫ ਆਪਾਂ ਬੀਜ ਲੈ ਕੇ ਆਉਣਾ ਤੂੰ ਇਕੱਲਾ ਜਾ ਕੇ।
ਸਹੀ। ਹਾਂ, ਐਵੇਂ ਆ ਨਾ ਗੱਲਬਾਤ ਜਮਾ ਸਹੀ ਆ ਨਾ?
ਹਾਂਜੀ ਹਾਂਜੀ, ਐਵੇਂ ਜਮਾ ਸਹੀ ਹੈ ਜੀ, ਬਿਲਕੁਲ ਸਹੀ ਹੈ।
ਕਿਉਂ ਵੀ ਬਾਈ ਕਿਵੇਂ ਆ, ਕਿਵੇਂ ਆ ਬਾਈ ਹੁਣਾਂ ਦਾ ਵਿਵਹਾਰ ਕਿਹੋ ਜਿਹਾ?
ਵਧੀਆ, ਬਹੁਤ ਵਧੀਆ ਵਿਹਾਰ ਹੈ ਵੀਰੇ, ਬਹੁਤ ਵਧੀਆ ਜੀ।
ਹੈਂ, ਜਿਹੜਾ ਵੀ ਕਹਿੰਦੇ ਉਹੀ ਨਿਕਲਦਾ ਹੈਂ?
ਉਹੀ ਨਿਕਲਦਾ ਜੀ। ਹਾਂਜੀ।
ਮੇਰੇ ਕੋਲ ਵੀ ਲਾਇਆ ਵਾ, ਖੈਰ ਮੈਂ ਪਹਿਲਾਂ ਗਵਾਹੀ ਦੇ ਚੁੱਕਿਆ ਆਪਦੀ। ਕਿਵੇਂ ਬਾਈ, ਕਿੰਨਾ ਕੁ ਚਿਰ ਹੋ ਗਿਆ ਵਰਤਾਵਾ ਪਾਏ ਨੂੰ ਬਾਈ ਨਾਲ?
ਸਾਡੇ ਤਾਂ ਇੱਥੇ ਹੀ ਆ ਅਸੀਂ ਤਾਂ।
ਅਸੀਂ ਤੁਸੀਂ ਤਾਂ ਇੱਥੇ ਹੀ ਆ।
ਹੂੰ।
ਹਾਂਜੀ, ਤੁਹਾਡਾ ਕਿੰਨਾ ਕੁ ਚਿਰ ਹੋ ਗਿਆ ਬਾਹ ਪਏ ਨੂੰ?
ਸਾਨੂੰ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ।
ਹਾਂ, ਨਹੀਂ ਵਧੀਆ ਵੀ ਹੈ ਜੀ, ਪੂਰਾ ਵਧੀਆ ਪੂਰਾ ਵਧੀਆ ਜੀ।
ਹੈਂ, ਚੰਗਾ ਵੀ ਲਾਉਂਦੇ?
ਹੋਰ ਵੀ ਅੱਗੇ ਲੈ ਕੇ ਆਏ ਆ, ਪਰ ਪੂਰੀ ਤਸੱਲੀ ਹੈ ਇਹਨਾਂ ਦੀ।
ਹਾਂ ਠੀਕ ਹੈ।
ਹਾਂਜੀ।
ਹੂੰ ਫਿਰ ਇੱਕ ਗੱਲ ਹੋਰ ਦੱਸੋ ਮੈਨੂੰ ਵੀ ਜਦੋਂ ਤੁਹਾਡੇ ਆਲੂ ਪੱਟੇ ਹੁੰਦੇ ਆ ਗਾਂ ਤੁਹਾਡੇ ਕੋਲੇ ਵੀ ਜੇ ਵਪਾਰੀ ਵਪੂਰੀ ਦੀ ਲੋੜ ਹੋਵੇ ਉਹ ਉਹੋ ਜਿਹੀ ਮਦਦ ਵੀ ਹੋ ਜਾਂਦੀ ਹੈ ਵੀ ਭਾਈ ਇਹਦੇ ਕੋਲ ਤਾਂ ਆਉਂਦੇ ਹੋਣਗੇ ਅਕਸਰ, ਇਹਦੇ ਕੋਲ ਤਾਂ ਖੁੱਲ੍ਹਾ ਕੰਮ ਲੱਗਿਆ।
ਹਾਂਜੀ। ਨਹੀਂ, ਊਂ ਤਾਂ ਆਪਾਂ ਤਾਂ ਸਟੋਰ ਹੀ ਕਰਦੇ ਸਰ ਜੀ।
ਤੁਸੀਂ ਸਟੋਰ ਕਰਦੇ ਆ?
ਹਾਂਜੀ ਹਾਂਜੀ।
ਅੱਛਾ, ਸਟੋਰ ਕਰਦੇ, ਉਸ ਤੋਂ ਬਾਅਦ ਜਦੋਂ ਰੇਟ ਰੂਟ ਬਣ ਜਾਂਦਾ ਉਸ ਤੋਂ ਬਾਅਦ ਦਿੰਦੇ ਆ ਤੁਸੀਂ ਸਟੋਰ।
ਹਾਂਜੀ ਹਾਂਜੀ, ਉਹ ਦੇ ਦਿੰਦੇ।
ਇੱਧਰ ਲਾਲਾ ਖੜਾ ਸਾਡਾ ਬੰਦਾ। ਚਲੋ ਸਤਿ ਸ੍ਰੀ ਅਕਾਲ ਜੀ ਮਹਾਰਾਜ, ਦੱਸੋ ਵਿਚਾਰ ਦਿਓ ਬੰਦੇ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ। ਆ ਬਾਜ਼ਾਰ ਦਾ ਬਾਈ ਬੰਦਾ ਗੋਡਾ, ਆਪਾਂ ਨੂੰ ਤਾਂ ਦਸ ਸਾਲ ਹੋ ਗਏ ਬਾਈ ਨਾਲ ਮਿੱਤਰਤਾ ਪਈ ਨੂੰ, ਚਾ ਹੁਣ ਚਾਰ ਪੰਜ ਸਾਲ ਹੋ ਗਏ, ਮੈਂ ਤਾਂ ਇਹ ਤੋਂ ਅੱਗੇ ਵੀ ਸੀੜੇ ਤੋਂ ਹੀ ਲੈ ਕੇ ਜਾਂਦਾ।
ਹਾਂ ਹਾਂ
ਹੁਣ ਆਪਾਂ ਗਵਾਂਢੀ ਆ ਖੇਤਾਂ ਦੇ, ਕਿਸੇ ਆਪਣੇ ਪੰਜਾਹ ਕਿੱਲੇ ਲਾਏ ਆਲੂ, ਕਿਤੇ ਵੀ ਜਾ ਕੇ ਦੇਖ ਲਓ, ਤੁਹਾਨੂੰ ਦੱਸੂਗਾ ਵੀ ਬਾਈ ਦਾ ਇੱਕ ਨੰਬਰ ਵੀ ਆ ਇਹਦੇ, ਵਧੀਆ ਬੰਦਾ ਵਰਤਣ ਵਾਲਾ।
ਹੂੰ ਹੂੰ
ਹੁਣ ਤੂੰ ਆਪ ਵੀ ਸੁਖਜਿੰਦਰਾ ਤੂੰ ਲੈ ਕੇ ਗਿਆ ਬਾਈ, ਤਾਂ ਹੁਣ ਤੈਨੂੰ ਪਤਾ ਹੀ ਆ ਹਨਾ।
ਯਾਰ ਹਾਂ ਯਾਰ ਖੇਤ ਦੇ ਕੋਲ ਦੀ ਤੁਹਾਡੇ ਕੋਈ ਬੰਦਾ ਲੰਘਿਆ ਜਾਂਦਾ ਹੋਵੇ ਤੇ ਉਹ ਬਿੰਦ ਰੁਕੇ ਨਾ ਆਲੂਆਂ ਕੋਲੇ, ਜੇ ਉਹ ਆਲੂਆਂ ਦਾ ਸ਼ੌਕੀਨ ਆ ਫਿਰ ਸਮਝ ਲਓ ਉਹ ਗੁਰਦੀਪ ਦਾ ਬੀ ਨਹੀਂ ਹੈਂ।
ਹਾਂ, ਕੋਈ ਹੁਣ ਤਾਂ ਉਹੋ ਜਿਹੀ ਗੱਲ ਹੀ ਨਹੀਂ। ਹਾਂਜੀ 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 ਹੁਣ ਹਾਂਜੀ ਹਾਂਜੀ ਆਪਣੇ ਹੁਣ ਗੁਆਂਢੀਆਂ ਦੇ ਵੀ ਲਾਏ ਵੀ ਆ ਬੰਦੇ ਸਾਰਿਆਂ ਦੇ। ਹੁਣ ਅਗਲਾ ਹਰੇਕ ਪੁੱਛਦਾ ਤੇਰਾ ਕਿਹੜਾ ਵੀ ਆ, ਠੀਕ ਹੈ ਨਾ।
ਹਾਂ ਹੂੰ
ਹੁਣ ਅਗਲਾ ਫਿਰ ਦੱਸੀਦਾ ਵੀ ਇਹਦਾ ਬਾਈ ਦਾ ਵੀ ਇੱਕ ਨੰਬਰ ਆ ਇਹਦੇ, ਕੋਈ ਇਹੋ ਜਿਹਾ ਕਰਦਾ ਨਹੀਂ ਪਤਾ ਇਹਦਾ ਬਥੇਰਾ ਠੱਗੀਆਂ ਧੋਖਿਆਂ 'ਚ ਵੀ ਪਏ ਆ।
ਹੂੰ ਹੂੰ
ਅਗਲਾ ਕਹਿੰਦਾ ਕੁਛ ਸੀ, ਦਿੰਦਾ ਕੁਛ ਸੀ।
ਹੂੰ
ਹੁਣ ਉਵੇਂ ਨਹੀਂ ਹੈਗਾ ਇਹਦਾ ਬਾਈ ਦਾ, ਵਧੀਆ ਸੀਡ ਹੁੰਦਾ।
ਹੂੰ
ਫਿਰ ਆਪਣੇ ਪਿੰਡਾਂ ਦਾ ਯਾਰ ਵੱਡੀ ਗੱਲ, ਲਾਂਭਾ ਵੀ ਦੇ ਸਕਦੇ ਆ, ਕੋਲੇ ਤਾਂ ਬੈਠੇ ਆ।
ਹਾਂ
ਪਹਿਲੀ ਗੱਲ ਤਾਂ ਉਹੋ ਜਿਹੀ ਗੱਲ ਹੀ ਨਹੀਂ ਕਰਦਾ ਇਹ, ਠੀਕ ਹੈ ਨਾ।
ਹੂੰ
ਅੱਜ ਤੱਕ ਤਾਂ ਆਪਾਂ ਨੂੰ ਕੋਈ ਸ਼ਿਕਾਇਤ ਨਹੀਂ ਆਈ, ਤੇ ਦੂਰਲਾ ਬੰਦਾ ਕੋਈ ਸੁਣਵਾਈ ਵੀ ਨਹੀਂ ਕਰਦਾ, ਠੀਕ ਹੈ ਨਾ ਜੀ।
ਬਿਲਕੁਲ, ਇਹ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਹੈਗਾ ਯਾਰ ਬੰਦਾ ਕਿਸਾਨ ਕਰਕੇ, ਕਿਸਾਨ ਦਾ ਧੀ ਪੁੱਤ ਕਰਕੇ ਧੱਕਾ ਕਰਦਾ ਨਹੀਂ,
ਹਾਂ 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 ਨਹੀਂ ਕਰਦਾ, ਜਮੇ ਨਹੀਂ ਕਰਦਾ ਯਾਰ।
ਧੱਕਾ ਕਰਦਾ ਨਹੀਂਗਾ। ਤੇ ਮੈਂ ਤੁਹਾਨੂੰ ਸੱਚੀ ਮੇਰਾ ਪਰਸਨਲੀ ਤਜਰਬਾ ਏ ਬਈ ਯਾਰ ਜੇ ਕੋਈ ਬੰਦਾ ਲੰਘਿਆ ਜਾਂਦਾ ਹੋਵੇ ਇਹ ਤੋਂ ਲਿਆ ਵੀ ਤੁਸੀਂ ਸਾਂਭਣ ਵਾਲੇ ਨੇ ਸਾਂਭ ਲਿਆ, ਤੇ ਜੇ ਗਵਾਂਢੀ ਨੇ ਇਹ ਨਾ ਆਖਿਆ ਵੀ ਬਾਈ ਕੀ ਪਾਇਆ, ਤੇ ਫਿਰ ਫਾਇਦਾ ਨਹੀਂ।
ਸਹੀ ਗੱਲ ਹੈ ਜੀ। ਆਪਾਂ ਤਾਂ ਵੀਰੇ ਪਿਛਲੀ ਵਾਰ ਨਾ ਕਈ ਬੰਦਿਆਂ ਨੂੰ ਵੀ ਦਿੱਤਾ, ਜਿਹੜੇ ਬੰਦੇ ਲਿਹਾਜ਼ ਵਾਲੇ ਸੀ, ਚੈਣੇ ਨੂੰ ਵੀ ਦਿੱਤਾ, ਪੁੱਛ ਲਈ ਤੂੰ।
ਹੂੰ ਹੂੰ ਹਾਂ
ਇਹ ਬਾਈ ਦਾ ਸੀਡ ਸੀ, ਮੈਂ ਇਕੱਲੇ ਇਕੱਲੇ ਦੋ ਦੋ ਕਿੱਲਿਆਂ ਦਾ ਦਿੱਤਾ।
ਹੂੰ
ਉਹ ਕਹਿੰਦੇ ਯਾਰ ਕਿੱਥੋਂ ਲੈ ਕੇ ਆਂਦਾ ਤੂੰ, ਵੀ ਇੱਕ ਨੰਬਰ ਵੀ ਆ ਇਹਦਾ, ਕੋਈ ਉਹੋ ਜਿਹਾ ਗੱਲ ਨਹੀਂ ਹੈਗੀ, ਬੇਫਿਕਰ ਹੋ ਕੇ ਬੰਦਾ ਲੈ ਸਕਦਾ ਜੀ।
ਹੂੰ ਹੂੰ ਹੂੰ
ਜਿੰਨੇ ਆਪਣੇ ਰਿਸ਼ਤੇਦਾਰ ਆ, ਦੋਹਤਰ ਆ, ਹੋਰ ਸਾਰੇ ਬੰਦੇ ਇਹ ਤੋਂ ਬਾਈ ਤੋਂ ਹੀ ਵੀ ਲੈ ਕੇ ਜਾਂਦੇ ਆ ਕੋਈ।
ਬੇਲਾਂ ਵੱਢੀ ਜਾਂਦੇ ਆ ਬਾਈ ਹੁਣੀ, ਬੇਲਾਂ ਖੜੀਆਂ ਵੀ ਆ, ਦੇਖਣੀਆਂ ਤੁਸੀਂ ਦੇਖ ਵੀ ਸਕਦੇ ਆ, ਬੂਝਾ ਪੱਟ ਕੇ ਵੇਖਣਾ ਤੁਸੀਂ ਬੂਝਾ ਵੀ ਪੱਟ ਕੇ ਦੇਖ ਸਕਦੇ ਆ, ਪਰ ਜੇ ਬਾਈ ਨੇ ਤੁਹਾਨੂੰ ਫੋਨ ਤੇ ਜਿਹੜੀ ਗੱਲ ਕਹਿਤੀ ਉਹ ਉਵੇਂ ਹੀ ਹੋਊਗੀ, ਉਹ ਸਾਡੇ ਮਨ ਦੀ ਤਸੱਲੀ।
ਹਾਂ ਨਹੀਂ ਸਹੀ ਹੈ।
ਠੀਕ ਹੈ ਕਿ ਨਹੀਂ?
ਹਾਂਜੀ।
ਸਾਰੇ ਬੰਦੇ ਅਸੀਂ ਬਾਈ ਨਾਲ, ਮਤਲਬ ਮੈਨੂੰ ਵੀ ਤਿੰਨ ਸਾਲ ਬਾਅਦ ਪਏ ਨੂੰ ਹੋ ਗਏ, ਬਾਈ ਨੂੰ ਦਸ ਸਾਲ ਬਾਅਦ ਪਏ ਨੂੰ ਹੋ ਗਏ, ਤਾਂ ਇਹ ਉਹ ਬੰਦਾ ਬਾਈ ਗੁਰਦੀਪ ਜਿਹੜਾ ਬਹੁਤ ਪਿਆਰਾ ਚੰਗਾ ਕੰਮ ਕਰਦਾ। ਉਮੀਦ ਵੀ ਆ, ਦੁਆਵਾਂ ਵੀ ਆ ਬਾਈ ਨੂੰ ਕਿ ਬਾਈ ਐਂ ਕੰਮ ਕਰਦਾ ਰਹੇ। ਬਾਈ ਬਹੁਤ ਧੰਨਵਾਦ ਤੁਹਾਡੀ, ਤੁਹਾਡੇ ਨਾਲ ਸਾਨੂੰ ਵੀ ਇੱਜ਼ਤ ਮਿਲਦੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।